ਸੁਸਾਇਟੀ ਕੀ ਸੋਚਦੀ ਆ?
ਸੁਸਾਇਟੀ ਮੈਨੂੰ ਕਮੈਂਟ ਕਰਕੇ ਇਹ ਤਾਂ ਬਹੁਤ ਕੁਛ ਬੋਲਦੀ ਹੈ ਕਿ ਤੂੰ ਇਹ ਵਾ, ਤੂੰ ਆਪਣੇ ਆਪ ਨੂੰ ਚੇਂਜ ਕੀਤਾ, ਕਿ ਜਿਹੜੇ ਇੱਦਾਂ ਦੇ ਮੈਸੇਜ ਕਰਦੇ ਤੁਹਾਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ। ਫਿਜ਼ੀਕਲੀ ਰਿਲੇਸ਼ਨ ਜ਼ਿਆਦਾ ਅਟਰੈਕਟ ਕਰ ਰਹੇ ਨੇ, ਰਿਸ਼ਤਿਆਂ ਦੀ ਭਾਵਨਾ ਜਮਾ ਨਹੀਂ ਹੈਗੀ ਲੋਕਾਂ 'ਚ।
ਵੀ ਰਿਸ਼ਤੇਦਾਰ ਵੱਧ ਟੌਂਟ ਮਾਰਦੇ ਆ ਜਾਂ ਲਾਂਭਾ ਦਿੰਦੇ ਆ ਮਾਪਿਆਂ ਨੂੰ ਵੀ ਇਹ ਤੁਹਾਡਾ ਮੁੰਡਾ ਕੀ ਕਰੀ ਜਾਂਦਾ।
ਪਾਪਾ ਦੇ ਨਾਨਕਿਆਂ ਚੋਂ ਹੈਗੇ ਆ ਇੱਕ ਦੋ ਪਰਸਨ, ਉਹ ਕਰਦੇ, ਬਟ ਮੈਨੂੰ ਉਹਨਾਂ ਦੀ ਜਮਾ ਵੀ ਪਰਵਾਹ ਨਹੀਂ ਹੈਗੀ ਕਿ ਜੇ ਮੇਰੇ ਪੇਰੈਂਟਸ ਨਹੀਂ ਕੁਛ ਕਹਿ ਰਹੇ ਨਾ, ਤੇ ਮੈਂ ਦੁਨੀਆਦਾਰੀ ਦੀ ਜਮਾ ਪਰਵਾਹ ਨਹੀਂ ਕਰਦੀ। ਉੱਥੇ ਮੇਰੇ ਨਾਲ ਇੱਕ ਘਟਨਾ ਵਾਪਰੀ ਸੀ, ਜਦੋਂ ਮੈਂ ਸੁੱਤੇ, ਮਤਲਬ ਮੇਰੇ ਜਮਾ ਨਾਲ ਲੱਗੇ ਕਲੋਜ਼ ਹੋਏ, ਤਾਂ ਮੈਂ ਉੱਠ ਕੇ ਆਪਣੀ ਜਗ੍ਹਾ ਚੇਂਜ ਕਰ ਲਈ।
ਕਿਸੇ ਰਿਸ਼ਤੇਦਾਰ ਨੇ?
ਹਾਂਜੀ, ਰਿਸ਼ਤੇਦਾਰੀਆਂ ਅੱਜ ਕੱਲ੍ਹ ਨਾਮ ਦੀਆਂ ਹੀ ਰਿਸ਼ਤੇਦਾਰੀਆਂ ਨੇ ਬਸ।
ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਮੈਨੂੰ ਪਹਿਲਾਂ ਤਾਂ ਬਹੁਤ ਜ਼ਿਆਦੀਆਂ ਹੀ ਕਰਨੀ ਪਈ, ਹੁਣ ਮੈਂ ਰਿਸ਼ਤੇਦਾਰੀ 'ਚ ਵੀ ਬਹੁਤ ਜ਼ਿਆਦਾ ਮੈਂ ਜਾਣਾ ਹੀ ਬੰਦ ਕਰਤਾ ਰਿਸ਼ਤੇਦਾਰੀ।
ਫਿਰ ਬੰਦਾ ਸਰਵਾਈਵ ਕਿਵੇਂ ਕਰੂਗਾ?
ਜਿਹੜੇ ਮੇਰੇ ਇੱਕ ਸਿਸਟਰ ਆ, ਉਹ ਬਹੁਤ ਜ਼ਿਆਦਾ ਸਪੋਰਟਿਵ ਆ, ਜਿਹੜੇ ਦੂਸਰੇ ਉਹ ਤਾਂ ਮੈਂ ਮੈਨੂੰ ਪਸੰਦ ਵੀ ਨਹੀਂ ਹੈਗੇ ਉਹ ਵਾਲੇ। ਲੋਕ ਸਾਨੂੰ ਟੀਚਰਾਂ ਕਰਦੇ ਆ, ਮਤਲਬ ਰਿਸ਼ਤੇਦਾਰ ਮੈਨੂੰ ਨਾ ਫੋਨ, ਲੋਕ ਮੈਨੂੰ, ਰਿਸ਼ਤੇਦਾਰ ਮੈਨੂੰ ਫੋਨ ਕਰਕੇ ਕਹਿੰਦੇ ਆ ਕਿ ਉਹ ਕਿਵੇਂ ਆ।
ਤਾਨੇ ਮਾਰਦੇ ਆ। ਸੁਸਾਇਟੀ ਕੀ ਸੋਚਦੀ ਆ?
ਸੁਸਾਇਟੀ ਜਿਹੜੀ ਆ ਉਹਨਾਂ ਨੂੰ ਬਸ ਮੈਂ ਸੁਸਾਇਟੀ ਬਾਰੇ ਕੀ ਸੋਚਿਆ ਜਾਵੇ ਕਿ ਇੱਕ ਮੈਨੂੰ ਪਰਸਨ ਦਾ ਮੈਸੇਜ ਆਇਆ ਇੰਸਟਾਗ੍ਰਾਮ 'ਤੇ ਕਿ ਵਾਈਟ ਉਹਦੀ ਦਾੜ੍ਹੀ, ਪੱਗ ਉਹਨੇ ਬੰਨੀ, ਏਜ ਪਚਵੰਜ ਪੰਜਾਹ ਪਚਵੰਜਾ ਤੱਕ ਹੋਊਗੀ। ਉਹਨੇ ਮੈਨੂੰ ਮੈਸੇਜ ਕੀ ਕੀਤਾ ਕਿ ਮੈਂ ਤੈਨੂੰ ਪੇ ਕਰ ਦੂੰਗਾ, ਤੂੰ ਮੇਰੇ ਨਾਲ ਨਾਈਟ ਸਪੈਂਡ ਕਰ ਲੈ। ਕਿ ਤੁਸੀਂ ਇਸ ਚੀਜ਼ ਨੂੰ ਵੀ ਸੁਸਾਇਟੀ ਉੱਦਾਂ ਤੇ ਸਾਨੂੰ ਕਮੈਂਟ ਕਰਕੇ ਸੁ- ਹਾਂਜੀ, ਸੁਸਾਇਟੀ ਮੈਨੂੰ ਕਮੈਂਟ ਕਰਕੇ ਇਹ ਤਾਂ ਬਹੁਤ ਕੁਛ ਬੋਲਦੀ ਹੈ ਕਿ ਤੂੰ ਇਹ ਵਾ, ਤੂੰ ਆਪਣੇ ਆਪ ਨੂੰ ਚੇਂਜ ਕੀਤਾ, ਕਿ ਜਿਹੜੇ ਇੱਦਾਂ ਦੇ ਮੈਸੇਜ ਕਰਦੇ ਤੁਹਾਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ।
ਇੰਸਟਾਗ੍ਰਾਮ ਤੇ ਮੈਸੇਜ ਹੈ।
ਸੁਸਾਇਟੀ ਨੂੰ ਵੀ ਬਸ ਅੱਜ ਕੱਲ੍ਹ ਰਿਲੇਸ਼ਨ, ਫਿਜ਼ੀਕਲੀ ਰਿਲੇਸ਼ਨ ਜ਼ਿਆਦਾ ਅਟਰੈਕਟ ਕਰ ਰਹੇ ਨੇ, ਰਿਸ਼ਤਿਆਂ ਦੀ ਭਾਵਨਾ ਜਮਾ ਨਹੀਂ ਹੈਗੀ ਲੋਕਾਂ 'ਚ ਹੁਣ।
ਰਿਸ਼ਤੇਦਾਰ ਕਿਵੇਂ ਕ- ਕਦੇ ਰਿਸ਼ਤੇਦਾਰੀ 'ਚ ਕਦੇ ਗਏ ਹੋ ਜਾਂ ਪਰਿਵਾਰ ਦੇ ਜਿਹੜੇ ਅ, ਤੁਹਾਡੇ ਸਾਕ ਸੰਬੰਧੀ ਆ, ਉਹ ਕਿਵੇਂ, ਉਹ ਕ- ਜਿਵੇਂ ਕਹਿੰਦੇ ਹੁੰਦੇ ਵੀ ਰਿਸ਼ਤੇਦਾਰ ਵੱਧ ਟੌਂਟ ਮਾਰਦੇ ਆ ਜਾਂ ਲਾਂਭਾ ਦਿੰਦੇ ਆ ਮਾਪਿਆਂ ਨੂੰ ਵੀ ਤੁ- ਇਹ ਤੁਹਾਡਾ ਮੁੰਡਾ ਕੀ ਕਰੀ ਜਾਂਦਾ, ਕਦੇ ਕੋਈ ਲਾਂਭਾ ਜਾਂ ਤੁਹਾਡੇ ਨਾਲ ਕਦੇ ਵਧੀਕੀ ਹੋਈ ਹੋਵੇ?
ਜ਼ਿਆਦਾਤਰ ਤਾਂ ਮੇਰੇ ਰਿਸ਼ਤੇਦਾਰ ਮਤਲਬ ਵਧੀਆ ਹੈ, ਬਟ ਮੇਰੇ ਜਿਹੜੇ ਪਾਪਾ ਦੇ ਨਾਨਕਿਆਂ ਚੋਂ ਹੈਗੇ ਆ ਇੱਕ ਦੋ ਪਰਸਨ, ਉਹ ਕਰਦੇ, ਬਟ ਮੈਨੂੰ ਉਹਨਾਂ ਦੀ ਜਮਾ ਵੀ ਪਰਵਾਹ ਨਹੀਂ ਹੈਗੀ, ਕਿਉਂਕਿ ਸਭ ਤੋਂ ਜ਼ਰੂਰੀ ਗੱਲ ਹੈ ਕਿ ਜੇ ਮੇਰੇ ਪੇਰੈਂਟਸ ਨਹੀਂ ਕੁਛ ਕਹਿ ਰਹੇ ਨਾ, ਤਾਂ ਮੈਂ ਦੁਨੀਆਦਾਰੀ ਦੀ ਜਮਾ ਪਰਵਾਹ ਨਹੀਂ ਕਰਦੀ।
ਹੂੰ ਹੂੰ
ਫਿਰ ਰਹੀ ਰਿਸ਼ਤੇਦਾਰੀ 'ਚ ਜਦੋਂ ਜਾਣਾ, ਪਹਿਲਾਂ ਤਾਂ ਮਤਲਬ ਜਿਹੜੇ ਤਾਂ ਨੌਜਵਾਨ ਪਰਸਨ ਹੈ ਉਹਨਾਂ ਲਈ ਤਾਂ ਇਹ ਚੀਜ਼ ਜਮਾ ਨਹੀਂ ਹੈਗੀ ਹੈ ਨਾ, ਕਿ ਜਿਵੇਂ ਓਲਡ ਏਜ ਹੋ ਗਿਆ, ਕੋਈ ਹੋ ਗਿਆ। ਮੈਂ ਇੱਕ ਵਾਰੀ ਗਈ ਸੀ ਆਪਣੇ ਕਾਫੀ ਦੋ ਕੁ ਸਾਲ ਪਹਿਲਾਂ ਦੀ, ਮੈਂ ਦੱਸ ਨਹੀਂ ਸਕਦੀ ਕਿੱਥੇ, ਬਟ ਉੱਥੇ ਮੇਰੇ ਨਾਲ ਇੱਕ ਘਟਨਾ ਵਾਪਰੀ ਸੀ, ਜਦੋਂ ਮੈਂ ਸੁੱਤੇ, ਮਤਲਬ ਮੇਰੇ ਜਮਾ ਨਾਲ ਲੱਗੇ ਕਲੋਜ਼ ਹੋਏ, ਤਾਂ ਮੈਂ ਉੱਠ ਕੇ ਆਪਣੀ ਜਗ੍ਹਾ ਚੇਂਜ ਕਰਤੀ।
ਕਿਸੇ ਰਿਸ਼ਤੇਦਾਰ ਨੇ?
ਹਾਂਜੀ, ਬਟ ਮੈਂ ਉੱਠ ਕੇ ਆਪਣੀ ਜਗ੍ਹਾ ਚੇਂਜ ਕਰਤੀ। ਇਹ ਮੇਰੇ ਨਾਨਾ ਜੀ ਦੀ ਡੈਥ ਹੋਈ ਸੀ, ਉਦੋਂ ਦੀ ਘਟਨਾ ਹੈ।
ਕਿਸੇ ਰਿਸ਼ਤੇਦਾਰ ਨੇ ਇਹ ਗਲਤ ਸਟੈਪ ਚੱਕਿਆ?
ਕਿਉਂਕਿ ਜਦੋਂ ਬੰਦਾ ਸੁੱਤਾ ਹੁੰਦਾ ਹੈ ਨਾ, ਮੈਂ ਇੱਕ ਸਾਈਡ ਤੇ ਪਿਆ ਉਹਨੂੰ, ਉਹ ਜਦੋਂ ਬੰਦੇ ਦੇ ਨਾਲ ਕੋਈ ਲੱਗਦਾ ਹੈ, ਉਹਨੂੰ ਪਤਾ ਲੱਗਦਾ ਕਿ ਹਾਂ ਜਿਵੇਂ ਮੇਰੇ ਲਾਗੇ ਕੋਈ ਬੈਠਾ ਹੈ ਜਾਂ ਕੋਈ, ਕਿਉਂਕਿ ਇੰਨਾ ਵੀ ਕੋਈ ਗੂੜੀ ਨੀਂਦ, ਮੈਨੂੰ ਇੰਨੀ ਗੂੜੀ ਨੀਂਦ 'ਚ ਨਹੀਂ ਆਉਂਦੀ, ਕਿਉਂਕਿ ਮੇਰੇ ਇੰਨੀ ਕੁ ਹਲਚਲ ਮੈਨੂੰ ਪਤਾ ਲੱਗ ਜਾਂਦੀ ਕਿ ਹਾਂ ਮੇਰੇ ਲਾਗੇ ਚਾਗੇ ਕੀ ਹੋ ਰਿਹਾ। ਤੇ ਜਦੋਂ ਨਾਲ ਲੱਗੇ ਇੱਕਦਮ ਤੇ ਹਨਾ ਮੈਨੂੰ ਕੁਛ ਮਹਿਸੂਸ ਹੋਇਆ, ਤਾਂ ਫਿਰ ਮੈਂ ਉੱਠ ਕੇ ਬਸ ਜਗ੍ਹਾ ਚੇਂਜ ਕਰਤੀ।
ਹੂੰ
ਰਿਸ਼ਤੇਦਾਰੀਆਂ ਅੱਜ ਕੱਲ੍ਹ ਨਾਮ ਦੀਆਂ ਹੀ ਰਿਸ਼ਤੇਦਾਰੀਆਂ ਨੇ ਬਸ।
ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਮੈਨੂੰ ਪਹਿਲਾਂ ਤਾਂ ਬਹੁਤ ਜ਼ਿਆਦੀਆਂ ਹੀ ਕਰਨੀ ਪਈ, ਹੁਣ ਮੈਂ ਰਿਸ਼ਤੇਦਾਰੀ 'ਚ ਵੀ ਬਹੁਤ ਜ਼ਿਆਦਾ ਮੈਂ ਜਾਣਾ ਹੀ ਬੰਦ ਕਰਤਾ ਰਿਸ਼ਤੇਦਾਰੀ।
ਫਿਰ ਬੰਦਾ ਸਰਵਾਈਵ ਕਿਵੇਂ ਕਰੂਗਾ?
ਸਰਵਾਈਵ ਕਿਵੇਂ ਕਰੂਗਾ ਕਿ ਹੁਣ ਜਦੋਂ ਮਾਂ ਪਿਓ ਹੈਗਾ ਐਕਸੈਪਟ ਕਰ ਰਹੇ, ਮਾਂ ਪਿਓ ਕੁਛ ਨਹੀਂ ਕਹਿੰਦਾ। ਫਿਰ ਹੁਣ ਜੇ ਮੇਰੇ ਰੀਸੈਂਟਲੀ ਘਰ ਦੇ ਘਰ ਚੋਂ ਇੱਕ ਨਿਊਜ਼ ਆਈ ਆ ਮੇਰੀ ਰੀਅਲ ਸਿਸਟਰ ਦੀ, ਕਹਿੰਦੀ ਮੈਂ ਹੁਣ ਜੇ ਮੈਂ ਨਾਟਕ ਕੀਤਾ ਸੀ ਭੋਗ ਵਿਲਾਸ, ਸ਼ਾਰਟ ਮੂਵੀ ਆ, ਤਾਂ ਇਹ ਲੋਕ ਉਹਨੂੰ ਇਹ ਸੀ ਕਿ ਇਹਨੇ ਗਰਲਿਸ਼ ਗੈਟਅਪ ਕੀਤਾ, ਉਹ ਐਵੇਂ ਆ, ਮੈਂ ਗਰਲਿਸ਼ ਗੈਟਅਪ ਕਰਦੇ।
ਹੂੰ ਹੂੰ
ਉਹਨੇ ਮੇਰੀ ਸਿਸਟਰ ਨੂੰ ਕਿਹਾ ਕਿ ਨਾ ਉਹ ਕਿਵੇਂ ਦੇ ਕੱਪੜੇ ਪਾਉਂਦਾ, ਲੋਕ ਸਾਨੂੰ ਟੀਚਰਾਂ ਕਰਦੇ ਆ, ਮਤਲਬ ਰਿਸ਼ਤੇਦਾਰ ਮੈਨੂੰ ਨਾ ਫੋਨ, ਲੋਕ ਮੈਨੂੰ, ਰਿਸ਼ਤੇਦਾਰ ਮੈਨੂੰ ਫੋਨ ਕਰਕੇ ਕਹਿੰਦੇ ਆ ਕਿ ਉਹ ਕਿਵੇਂ ਆ।
ਤਾਨੇ ਮਾਰਦੇ ਆ।
ਫਿਰ ਮੇਰੀ ਉਹ ਸਿਸਟਰ ਨੇ ਫੋ ਕਿਹਾ ਕਿ ਜਦੋਂ ਉਹਦੀ ਆਪਣੀ ਪਰਸਨਲ ਲਾਈਫ ਹੈ, ਜਦੋਂ ਉਹ ਬਤੀਤ ਕਰ ਰਿਹਾ, ਉਹ ਖੁਸ਼ ਹੈ, ਤਾਂ ਤੈਨੂੰ ਇਸ ਚੀਜ਼ 'ਚ ਕੀ ਦਿੱਕਤ ਹੈ? ਰਿਸ਼ਤੇਦਾਰਾਂ ਜਿਨ੍ਹਾਂ ਨੂੰ ਦਿੱਕਤ ਉਹ ਖੁਦ ਉਹਨੂੰ ਫੋਨ ਕਰਕੇ ਕਹਿ ਲੈਣ।
ਹੂੰ।
ਜਿਹੜੇ ਮੇਰੇ ਇੱਕ ਸਿਸਟਰ ਆ ਉਹ ਬਹੁਤ ਜ਼ਿਆਦਾ ਸਪੋਰਟਿਵ ਆ, ਜਿਹੜੇ ਦੂਸਰੇ ਉਹ ਤਾਂ ਮੈਂ ਮੈਨੂੰ ਪਸੰਦ ਵੀ ਨਹੀਂ ਹੈਗੇ ਉਹ ਵਾਲੇ।